ਹਾਂਜੀ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਚੱਲੇ ਹਾਂ ਗੁਰਦੁਆਰਾ ਸੰਤ ਘਾਟ ਸਾਹਿਬ ਜੀ। ਇਸ ਤੋਂ ਅੱਗੇ ਮੂਹਰੇ ਆਉਂਦਾ ਆ ਗੁਰਪ੍ਰਕਾਸ਼ ਸਾਹਿਬ ਗੁਰਦੁਆਰਾ, ਤੇ ਅਸੀਂ ਉੱਧਰ ਬੇਰ ਸਾਹਿਬ ਤੋਂ ਦਰਸ਼ਨ ਕਰਕੇ ਤੇ ਹੁਣ ਇਸ ਸਾਈਡ ਚੱਲੇ ਹਾਂ। ਤੇ ਇਹ ਕਾਲੀ ਵੇਈ ਦੇ ਨਾਲ ਨਾਲ ਹੀ ਸਾਰਾ ਰਸਤਾ ਆ। ਤੇ ਆਜੋ, ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸੰਤ ਘਾਟ। ਪਹਿਲਾਂ ਉੱਥੇ ਦਰਸ਼ਨ ਕਰਾਂਗੇ, ਫਿਰ ਗੁਰਦੁਆਰਾ ਇੱਥੇ ਪਹਿਲਾਂ ਮੂਹਰੇ ਗੁਰਦੁਆਰਾ ਗੁਰਪ੍ਰਕਾਸ਼ ਸਾਹਿਬ ਜੀ ਆਉਂਦੇ, ਇਸ ਤੋਂ ਇਹ ਬਾਅਦ ਵਿੱਚ ਦਰਸ਼ਨ ਕਰਾਂਗੇ। ਪਹਿਲਾਂ ਸੰਤ ਘਾਟ ਦੇ ਦਰਸ਼ਨ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆਉਂਦੇ ਹਾਂ ਤੇ ਉਹਦਾ ਇਤਿਹਾਸ ਵੀ ਤੁਹਾਨੂੰ ਦੱਸਦੇ ਹਾਂ ਕਿ ਕੀ ਹੈਗਾ। ਆ ਜਾਓ ਸਾਡੇ ਨਾਲ। ਇੱਥੇ ਇਹ ਆ ਗੁਰਪ੍ਰਕਾਸ਼ ਸਾਹਿਬ ਗੁਰਦੁਆਰਾ। ਇੱਥੇ ਅਸੀਂ ਆ ਕੇ ਦਰਸ਼ਨ ਕਰਾਂਗੇ। ਪਹਿਲਾਂ ਅੱਗੇ ਆ ਗੁਰਦੁਆਰਾ ਸੰਤ ਘਾਟ। ਹੁਣ ਅਸੀਂ ਆ ਗਏ ਗੁਰਦੁਆਰਾ। ਆਜੋ, ਨਾਲੇ ਦਰਸ਼ਨ ਕਰੋ ਗੁਰਦੁਆਰਾ ਸੰਤ ਘਾਟ ਸਾਹਿਬ ਜੀ ਦਾ ਤੇ ਨਾਲੇ ਤੁਹਾਨੂੰ ਇਤਿਹਾਸ ਦੱਸਦੇ ਹਾਂ। ਇਹ ਉਹ ਗੁਰਦੁਆਰਾ ਹੈ ਸੰਤ ਘਾਟ ਸਾਹਿਬ ਜੀ। ਤੇ ਗੁਰੂ ਨਾਨਕ ਦੇਵ ਜੀ ਕਾਲੀ ਵੇਈ 'ਚ ਜਦੋਂ ਸਵੇਰੇ ਉੱਠ ਕੇ ਇਸ਼ਨਾਨ ਕਰਦੇ ਸੀ ਤੇ ਉੱਥੇ ਪ੍ਰਭੂ ਭਗਤੀ 'ਚ ਲੀਨ ਹੁੰਦੇ ਸੀ। ਇੱਕ ਦਿਨ ਉੱਥੇ ਹੀ ਕਾਲੀ ਵੇਈ 'ਚ ਡੁੱਬੀ ਲਾਈ ਸੀ ਤੇ ਉਸ ਤੋਂ ਬਾਅਦ ਨਾ 3 ਦਿਨ ਅਲੋਪ ਰਹੇ ਸੀ ਗੁਰੂ ਨਾਨਕ ਦੇਵ ਜੀ। ਤੇ ਉਹ ਇੱਥੇ ਆ ਕੇ ਗੁਰੂ ਨਾਨਕ ਦੇਵ ਜੀ ਪ੍ਰਗਟ ਹੋਏ ਸੀ ਪੂਰਨਮਾਸ਼ੀ ਵਾਲੇ ਦਿਨ। ਇੱਥੇ ਇਹ ਵੀ ਗੁਰਦੁਆਰਾ ਕਾਲੀ ਕਾਲੀ ਵੇਈ ਦੇ ਨਾਲ ਹੀ ਹੈ ਗੁਰਦੁਆਰਾ ਸਾਹਿਬ। ਤੇ ਇੱਥੇ ਗੁਰੂ ਨਾਨਕ ਜੀ ਜਦੋਂ ਪ੍ਰਗਟ ਹੋਏ ਸੀ, ਉਹਨਾਂ ਨੇ ਇਲਾਹੀ ਮੂਲ ਮੰਤਰ ਦਾ ਪਹਿਲੀ ਵਾਰ ਉਚਾਰਨ ਇੱਥੇ ਗੁਰਦੁਆਰੇ ਸੰਤ ਘਾਟ ਸਾਹਿਬ ਕੀਤਾ ਸੀਗਾ। ਆਜੋ, ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਇਹ ਬਾਹਰ ਜਿਹੜਾ ਪਹਿਲਾਂ ਤੁਹਾਨੂੰ ਦਿਖਾਇਆ ਸੀ, ਇਹ ਜੋ ਵੀ ਹੈ ਇਸ ਇਹ ਬਣਿਆ ਹੈ, ਮੂਲ ਮੰਤਰ ਸਥਾਨ ਉੱਥੇ ਬਣਦਾ ਪਿਆ ਆ। ਆਜੋ ਦਰਸ਼ਨ ਕਰੀਏ।
ਹਾਂਜੀ, ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਲੋਧੀ 'ਚ 14 ਸਾਲ 9 ਮਹੀਨੇ ਤੇ 13 ਦਿਨ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਇਹਨਾਂ ਨੇ ਬਤੀਤ ਕੀਤੇ ਸੀ। ਇਸ ਤੋਂ ਬਾਅਦ ਫਿਰ ਇਹੋ ਗਏ ਸੀ ਆਪਣੀਆਂ ਉਦਾਸੀਆਂ ਤੇ। ਤੇ ਤੁਹਾਨੂੰ ਹੱਟ ਸਾਹਿਬ ਵੀ ਗੁਰਦੁਆਰਾ ਸਾਹਿਬ ਦਿਖਾਉਂਦੇ ਆ, ਉਹ ਵੀ ਵੀਡੀਓ 'ਚ ਦਿਖਾਵਾਂਗੇ ਅਗਲੀ 'ਚ। ਬਹੁਤ ਗੁਰਦੁਆਰੇ ਇੱਥੇ ਸੁਲਤਾਨਪੁਰ ਲੋਧੀ 'ਚ ਆ ਕੇ ਦੇਖੋ ਤੇ ਗੁਰਦੁਆਰੇ ਦੇ ਬਹੁਤ ਦੇਖਣ, ਗੁਰੂ ਨਾਨਕ ਦੇਵ ਜੀ ਦੇ ਗੁਰਦੁਆਰੇ ਦੇ ਬਹੁਤ ਹੈਗੇ ਆ ਦੇਖਣ ਵਾਲੇ। ਤੇ ਸੇਹਰਾ ਸਾਹਿਬ ਆ, ਗੁਰੂ ਕਾ ਬਾਗ ਵਾ। ਗੁਰੂ ਨਾਨਕ ਦੇਵ ਜੀ ਭੈਣ ਦਾ ਜਿਹੜਾ ਘਰ ਸੀ, ਉਹ ਵੀ ਦੇਖਣ ਵਾਲਾ ਆ। ਉੱਥੇ ਵੀ ਅਸੀਂ ਗਏ ਸੀ, ਤੁਹਾਨੂੰ ਉੱਥੇ ਵੀ ਅਗਲੀ ਵੀਡੀਓ 'ਚ ਦਿਖਾਵਾਂਗੇ। ਹੁਣ ਇੱਥੇ ਆਏ ਗੁਰੂ ਪ੍ਰਕਾਸ਼ ਸਾਹਿਬ ਜੀ ਦੇ ਦਰਸ਼ਨ ਕਰ ਲਓ ਸਾਡੇ ਨਾਲ ਆ ਕੇ। ਆਓ ਅੰਦਰ ਚੱਲਦੇ ਹਾਂ। ਇੱਥੇ ਵੀ ਕੀਰਤਨ ਹੋ ਰਿਹਾ ਸੀਗਾ।
ਉਲਟੀ ਗੰਗ ਸਮੁੰਦਰ ਸਮਾਵੈ, ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ। ਰਾਮਦਾਸ ਸਤਿਗੁਰੂ ਕਹਾਵੈ, ਰਾਮਦਾਸ ਸਤਿਗੁਰੂ ਕਹਾਵੈ। ਦਿੱਤਾ ਲਈਐ ਆਪਣਾ, ਅਣਦਿੱਤਾ ਕਛ ਹੱਥ ਨ ਆਵੈ। ਫਿਰ ਆਈ ਕਰ ਅਰਜਨ, ਪੁੱਤ ਸੰਸਾਰੀ ਗੁਰੂ ਕਹਾਵੈ। ਜੀ ਸਗਲ ਕੋ ਦੇ ਦਾਨ, ਜੀ ਸਗਲ ਕੋ ਦੇ ਦਾਨ। ਗੁਰ ਕੀ ਟਹਿਲ, ਗੁਰੂ ਕੀ ਸੇਵਾ, ਗੁਰ ਕੀ ਟਹਿਲ, ਗੁਰੂ ਕੀ ਸੇਵਾ। ਸਾਧੂ ਭਲੇ ਦਿਨਸ ਹੋਇ ਆਏ, ਭਲੇ ਦਿਨਸ ਹੋਇ ਆਏ। ਸਭ ਤੇ ਦਰਸ਼ਨ ਭੇਟੇ ਸਾਧੂ ਭਲੇ ਦਿਨਸ ਹੋਇ ਆਏ, ਭਲੇ ਦਿਨਸ ਹੋਇ ਆਏ। ਮਹਾ ਆਨੰਦ ਸਦਾ ਕਰ ਕਿਰਪਾ, ਪੁਰਖ ਵਿਧਾਤਾ ਪਾਏ, ਪੁਰਖ ਵਿਧਾਤਾ ਪਾਏ, ਪੁਰਖ ਵਿਧਾਤਾ ਪਾਏ। ਗੁਰ ਕੀ ਟਹਿਲ, ਗੁਰੂ ਕੀ ਸੇਵਾ, ਗੁਰ ਕੀ ਟਹਿਲ, ਗੁਰੂ ਕੀ ਸੇਵਾ, ਗੁਰ ਕੀ ਟਹਿਲ, ਗੁਰੂ ਕੀ ਸੇਵਾ, ਗੁਰ ਕੀ ਟਹਿਲ, ਗੁਰੂ ਕੀ ਸੇਵਾ।
ਹਾਂਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਆ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇੱਦਾਂ ਦੀ ਹੋਰ ਵੀਡੀਓ, ਵਧੀਆ ਵਧੀਆ ਵੀਡੀਓ ਬਣਾਉਣ ਵਾਸਤੇ ਇਸ ਤੋਂ ਵਧੀਆ ਕਰਾਂਗੇ ਅੱਗੇ ਤੋਂ ਅੱਗੇ ਹੋਰ। ਪਰ ਸਾਨੂੰ ਇਹ ਹੌਸਲਾ ਜ਼ਰੂਰ ਦਿਆ। ਅਗਲੀ ਵੀਡੀਓ ਲੈ ਕੇ ਆਵਾਂਗੇ ਗੁਰਦੁਆਰਾ ਹੱਟ ਸਾਹਿਬ ਜੀ ਤੋਂ, ਜਿੱਥੇ ਬਾਬੇ ਨਾਨਕ ਦਾ ਘਰ ਸੀ ਉਹਦੀ, ਤੇ ਹੱਟ ਸਾਹਿਬ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਆਪਣਾ ਮਤਲਬ ਕਿ ਖਾਣਾ ਚਲਾਇਆ ਸੀ, ਤੇ ਉੱਥੇ ਦੀ ਵੀਡੀਓ ਅਗਲੇ ਵਲੋਗ 'ਚ ਲੈ ਕੇ ਆਵਾਂਗੇ। ਬਹੁਤ ਬਹੁਤ ਧੰਨਵਾਦ ਸਾਡੀ ਇਹ ਵੀਡੀਓ ਦੇਖਣ ਵਾਸਤੇ ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਦਿਓ ਪਲੀਜ਼, ਔਰ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ।
ਚਿੰਤ।